ਉਧਰ ਪੰਜਾਬ ਦੇ ਗੈਰ ਕਾਨੂੰਨੀ ਮਾਈਨਿੰਗ ਦੇ ਮਾਮਲੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ advocate general ਅਤੇ ਨਾਲ ਹੀ ਪਟੀਸ਼ਨਕਰਤਾ ਦੇ ਵਕੀਲ ਨੂੰ ਰਲ ਮਿਲ ਕੇ ਕੁਝ ਸੁਝਾਅ ਲੱਭਣ ਦੇ ਲਈ ਆਖਿਆ ਹੈ ਜੋ ਕਿ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕ ਸਕਣ, ਕਿਉਂਕਿ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਦਾ ਧੰਦਾ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ, ਜਿਸ ਦੇ ਚੱਲਦਿਆਂ ਸੂਬੇ ਦੇ ਲੋਕਾਂ ਨੂੰ ਮਹਿੰਗੀ ਰੇਤਾ ਤੇ ਬਜਰੀ ਲੈਣੀ ਪੈਂਦੀ ਹੈ। ਸਭ ਨੂੰ ਰੋਕਣ ਦੇ ਲਈ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਤੇ ਹੁਣ ਇਸੇ ਪਟੀਸ਼ਨਕਰਤਾ ਦੇ ਵਕੀਲ ਅਤੇ ਪੰਜਾਬ ਦੇ advocate general ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਇਹ ਨਿਰਦੇਸ਼ ਜਾਰੀ ਹੋਏ ਨੇ ਕਿ ਉਹ ਰਲ ਮਿਲ ਕੇ ਸੁਝਾਅ ਦੇਣ ਤਾਂ ਜੋ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਿਆ ਜਾ ਸਕੇ। ਇਸ ਤੋਂ ਪਹਿਲਾਂ ਵੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਹੋ ਚੁੱਕਿਆ ਹੈ ਤਾਂ ਜੋ ਪਤਾ ਲੱਗ ਸਕੇ ਕਿ ਕਿਹੜਾ ਗਿਰੋਹ, ਕਿਹੜਾ ਸਰਗਨਾ ਹੈ ਜੋ ਕਿ ਇਸ ਪੂਰੇ ਮਾਫੀਆ ਦੇ ਪਿੱਛੇ ਹੈ, ਕਿਉਂਕਿ ਇਸ ਵਿੱਚ ਨਾਮ ਆਏ ਸਨ ਕਿ ਕਈ ਨੇਤਾ, ਕਈ ਬਿਊਰੋਕਰੈਟਸ ਵੀ ਇਸ ਧੰਦੇ ਦੇ ਵਿੱਚ ਇਨਵੋਲਵ ਨੇ। ਇਹ ਸਭ ਸ਼ਿਕਾਇਤ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਕੀਤੀ ਗਈ ਸੀ, ਜਿਸ ਤੋਂ ਬਾਅਦ ਸਪੈਸ਼ਲ ਇਨਵੈਸਟੀਗੇਸ਼ਨ ਦਾ ਟੀਮ ਵੀ ਗਠਨ ਹੋਇਆ ਸੀ।
आज अदालत ने भी ये स्वीकार किया है और advocate general साहब ने भी ये स्वीकार किया और हमारी तो जो प्रेयर ही थी कि जब तक आप कानून के मुताबिक माइनिंग करने का प्रोसीजर सिंप्लीफाई नहीं करते, जब तक आप कानूनी ऑक्शन नहीं करते, जब तक ये शॉर्टेज खत्म नहीं होती, तब तक आप ब्लैक मार्केटिंग ऑफ माइन खत्म नहीं होगी, तब तक ये illegal mining कभी नहीं खत्म हो जाएगी, ये FIR से कभी खत्म नहीं होगी। तो अब ये जज साहब ने जो ऑर्डर किया है कि advocate general और जो पटिशनर का वकील है, हम दोनों इकट्ठे बैठ के इसका सोल्यूशन बनाएंगे कि क्या प्रोसीजर सिंप्लीफाई किया जाए ताकि कानून के मुताबिक माइनिंग आसान हो, लोगों को रेत मिलना शुरू हो, तभी ये जो ब्लैक हो रही है, जो illegal mining हो रही है, जिससे इतना रेट बढ़ गए हैं सारे पंजाब में, वो नीचे आए।